Sat sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਅੱਜ ਦੀ ਵੀਡੀਓ ਦੋਸਤੋ ਬਹੁਤ ਹੀ ਦਿਲਚਸਪ ਹੋਣ ਜਾ ਰਹੀ ਹੈ। ਗੱਲਬਾਤ ਕਰਾਂਗੇ ਦੋਸਤੋ ਪ੍ਰਾਚੀਨ ਇਟਲੀ ਦੇ ਬਾਰੇ, ਰੋਮਨ ਸਾਮਰਾਜ ਦੇ ਬਾਰੇ, ਤੇ ਉਹਨਾਂ ਨੇ ਪਿਸ਼ਾਬ ਤੇ ਟੈਕਸ ਲਾਤਾ ਸੀਗਾ। ਔਰ ਬੜੀ ਸੁਣਨਯੋਗ ਹੈ ਗੱਲ ਇਹ ਸਾਰੀ, A to Z ਸੁਣਿਓ ਸਾਰੀ ਵੀਡੀਓ ਤੇ ਸ਼ੇਅਰ ਵੀ ਕਰਨਾ ਅੱਗੇ। ਔਰ ਦੋਸਤੋ ਚੈਨਲ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹਾਲ ਤੱਕ ਆਪਣਾ, ਉਹ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ ਜਿਹੜਾ ਪੁਰਾਣਾ ਰੋਮਨ ਸਾਮਰਾਜ ਸੀਗਾ, ਇਹਦੇ 'ਚ ਪਿਸ਼ਾਬ ਇੱਕ ਬਹੁਤ ਹੀ ਕੀਮਤੀ ਚੀਜ਼ ਮੰਨਿਆ ਗਿਆ ਸੀ। ਹੁਣ ਜਿਹੜੇ ਪਬਲਿਕ ਟਾਇਲਟ ਸੀਗੇ ਔਰ ਰਿਹਾਇਸ਼ੀ ਇਲਾਕੇ, ਇਹਨਾਂ 'ਚੋਂ ਇਹਨੂੰ ਇਕੱਠਾ ਕੀਤਾ ਜਾਂਦਾ ਸੀ ਔਰ ਇਹਦੀ ਵਰਤੋਂ ਟੁੱਥਪੇਸਟ ਬਣਾਉਣ ਦੇ ਲਈ ਕੱਚੇ ਮਾਲ ਵਜੋਂ ਕੀਤੀ ਜਾਂਦੀ ਸੀ ਔਰ ਇਸ ਤੇ ਟੈਕਸ ਲਗਾਇਆ ਜਾਂਦਾ ਸੀ, ਜਿਹਨੂੰ ਕਿ ਵੈਕਟੀਗਲ ਯੂਰੀਨ ਕਿਹਾ ਜਾਂਦਾ ਸੀ। ਇੱਕ ਵਾਰ ਦੋਸਤੋ ਰੋਮਨ ਸਮਰਾਟ ਵੈਸਪਾਸੀਅਨ ਇਹ ਆਪਣੇ ਪੁੱਤਰ ਟਾਈਟਸ ਦੀ ਨੱਕ ਦੇ ਕੋਲ ਇੱਕ ਸੋਨੇ ਦਾ ਸਿੱਕਾ ਲੈ ਕੇ ਗਿਆ ਤੇ ਪੁੱਛਿਆ ਕਿ ਕੀ ਤੈਨੂੰ ਇਹਦੇ ਚੋਂ ਬਦਬੂ ਆ ਰਹੀ ਹੈ? ਤਾਂ ਇਹਦਾ ਪੁੱਤ ਟਾਈਟਸ ਸੀ ਜਿਹੜਾ, ਇਹਨੇ ਜਵਾਬ ਦਿੱਤਾ ਕਿ ਨਹੀਂ। ਤਾਂ ਵੈਸਪਾਸੀਅਨ ਕਹਿੰਦਾ ਕਿ ਸਿੱਕਿਆਂ ਚੋਂ ਬਦਬੂ ਨਹੀਂ ਆਉਂਦੀ ਹੁੰਦੀ, ਪਰ ਇਹ ਸਿੱਕਾ ਪਿਸ਼ਾਬ ਤੇ ਲਾਏ ਗਏ ਟੈਕਸ ਤੋਂ ਮਿਲਿਆ। ਤਾਂ ਵੈਸਪਾਸੀਅਨ ਤੇ ਉਹਨਾਂ ਦਾ ਪੁੱਤਰ ਟਾਈਟਸ ਫਲਾਵੀਅਸ ਪੇਤਰੋ, ਇਹਨਾਂ ਦੇ ਵਿਚਾਲੇ ਜਿਹੜੀ ਇਹ ਗੱਲਬਾਤ ਹੋਈ ਹੈ, ਇਹਦਾ ਵੇਰਵਾ ਰੋਮਨ ਇਤਿਹਾਸਕਾਰ ਸੁਏਟੋਨੀਅਸ ਦਿੰਦਾ ਹੈ। ਉਹ ਲਿਖਦਾ, ਉਹਦੇ ਮੁਤਾਬਕ ਇਹ ਗੱਲਬਾਤ ਲਗਭਗ ਦੋ ਹਜ਼ਾਰ ਸਾਲ ਪਹਿਲਾਂ ਹੋਈ ਸੀ, ਜਦੋਂ ਟਾਈਟਸ ਨੇ ਆਪਣੇ ਬਾਪ ਵੈਸਪਾਸੀਅਨ ਦੇ ਪਿਸ਼ਾਬ ਤੇ ਵਪਾਰ ਤੇ ਲਗਾਏ ਗਏ ਟੈਕਸ ਨੂੰ ਘਿਨਾਉਣਾ ਦੱਸਿਆ ਸੀ ਵੀ ਇਹ ਗੰਦੀ ਗੱਲ ਹੈ, ਉਹਦਾ ਪੁੱਤ ਕਹਿੰਦਾ। ਤਾਂ ਗੇਅਸ ਸੁਏਟੋਨੀਅਸ ਜਿਹੜਾ ਇਤਿਹਾਸਕਾਰ, ਇਹਨੂੰ ਰੋਮ ਦੇ ਪਹਿਲੇ ਬਾਰਾਂ ਸੀਜ਼ਰ ਦੀ ਜੀਵਨੀ ਲਿਖਣ ਦੇ ਲਈ ਜਾਣਿਆ ਜਾਂਦਾ। ਔਰ ਇਹ ਵੀ ਦੱਸਿਆ ਜਾਂਦਾ ਕਿ ਰੋਮ ਦੇ ਰਾਜ ਮਹਿਲ ਦੇ ਨਾਲ ਆਪਣੀ ਨੇੜਤਾ ਦੇ ਕਾਰਨ ਉਹਨਾਂ ਨੂੰ ਰੋਮਨ ਸ਼ਾਹੀ ਪਰਿਵਾਰ ਦੇ ਬਾਰੇ 'ਚ ਬਹੁਤ ਕੁਝ ਕਲਮਬੱਧ ਕੀਤਾ ਸੀਗਾ। ਤਾਂ ਵੈਸਪਾਸੀਅਨ ਸਮਰਾਟ ਤੋਂ ਇਲਾਵਾ ਨੀਰੋ ਨੇ ਵੀ ਇਸ ਪਿਸ਼ਾਬ ਦੀ ਖਰੀਦੋ ਫਰੋਖਤ ਤੇ ਇਹ ਖਾਸ ਟੈਕਸ ਲਾਇਆ ਸੀਗਾ। ਇਹ ਟੈਕਸ ਪਿਸ਼ਾਬ ਨੂੰ ਇਕੱਠਾ ਕਰਨ ਅਤੇ ਵਰਤੋਂ ਦੋਵਾਂ ਤੇ ਈਸਾ ਤੋਂ ਬਾਅਦ ਪਹਿਲੀ ਸਦੀ 'ਚ ਪੰਜਵੇਂ ਰੋਮਨ ਸਮਰਾਟ ਨੀਰੋ, ਜਿਨ੍ਹਾਂ ਦੇ ਸ਼ਾਸਨਕਾਲ ਦੌਰਾਨ ਰੋਮ ਸੜ ਗਿਆ ਸੀਗਾ ਤੇ ਇਹ ਬੰਸਰੀ ਵਜਾਉਂਦਾ ਸੀਗਾ, ਬੰਸਰੀ ਜਦੋਂ ਰੋਮ ਸੜ ਰਿਹਾ ਸੀਗਾ, ਉਹ ਨੀਰੋ ਦੀ ਗੱਲ ਹੋ ਰਹੀ ਹੈ, ਇਹਨੇ ਲਾਇਆ ਸੀ ਟੈਕਸ, ਪਰ ਬਾਅਦ ਵਿੱਚ ਇਹਨੂੰ ਖਤਮ ਕਰਤਾ ਸੀਗਾ। ਹੁਣ ਐਂ ਦੱਸਿਆ ਜਾਂਦਾ ਕਿ ਆਮ ਲੋਕ ਇਹਦੇ ਵਿਰੁੱਧ ਹੋ ਗਏ, ਜੇ ਤੋਂ ਬਾਅਦ ਇਹਨੂੰ ਹਟਾ ਦਿੱਤਾ ਗਿਆ ਸੀ। ਸਾਲ ਉਣਹੱਤਰ 'ਚ ਉਹਨਾਂ ਤੋਂ ਬਾਅਦ ਆਏ ਰੋਮਨ ਸਮਰਾਟ ਵੈਸਪਾਸੀਅਨ ਨੇ ਇੱਕ ਵਾਰ ਫੇਰ ਤੋਂ ਮਤਲਬ ਕਿ ਪਿਸ਼ਾਬ ਉੱਪਰ ਟੈਕਸ ਲਾਤਾ। ਹੁਣ ਪਿਸ਼ਾਬ ਇੰਨਾ ਕੀਮਤੀ ਕਿਵੇਂ ਬਣਿਆ? ਓ ਐਫ ਰੋਬਿਨਸਨ ਨੇ Ancient Rome City Planning and Administration ਨਾਮ ਦੀ ਇੱਕ ਕਿਤਾਬ ਲਿਖੀ ਹੈ। ਇਸ ਕਿਤਾਬ ਦੇ ਅਨੁਸਾਰ ਰੋਮ 'ਚ ਇੱਕ ਸੌ ਚੁਤਾਲੀ ਜਨਤਕ ਟਾਇਲਟਾਂ ਸੀਗੀਆਂ। ਉਹ ਕਹਿੰਦਾ ਕਿ ਇਹਨਾਂ ਜਨਤਕ ਜਿਹੜੀਆਂ ਟਾਇਲਟਾਂ ਐ, ਇਹਨਾਂ 'ਚ ਬਾਲਟੀਆਂ ਹੁੰਦੀਆਂ ਸੀ, ਜਿਨ੍ਹਾਂ ਨੂੰ ਡੋਲੀਆ ਡੋਲੀਆ ਕਾਟਾ ਕਿਹਾ ਜਾਂਦਾ ਸੀਗਾ।
ਇਹਨਾਂ ਬਾਲਟੀਆਂ 'ਚ ਪਿਸ਼ਾਬ ਇਕੱਠਾ ਕਰਿਆ ਜਾਂਦਾ ਸੀ। ਹੁਣ ਇੱਦਾਂ ਕਰਨ 'ਚ ਦੇਰੀ ਕਰਨ ਲਈ ਅਧਿਕਾਰੀਆਂ ਨੂੰ ਸਜ਼ਾ ਵੀ ਦਿੱਤੀ ਜਾਂਦੀ ਸੀਗੀ। ਹੁਣ ਵਿਗਿਆਨ ਦੇ ਮਾਮਲਿਆਂ ਤੇ ਲਿਖਣ ਵਾਲਾ ਮੋਹੀ ਕੁਮਾਰ, ਇਹਦੇ ਮੁਤਾਬਕ ਪਿਸ਼ਾਬ ਯੂਰੀਆ ਦਾ ਇੱਕ ਵੱਡਾ ਸਰੋਤ ਹੈ, ਜੋ ਕਿ ਇੱਕ ਨਾਈਟ੍ਰੋਜਨ ਅਤੇ ਹਾਈਡਰੋਜਨ ਜੈਵਿਕ ਮਿਸ਼ਰਣ ਹੈ। ਜੇਕਰ ਇਹਨੂੰ ਲੰਮੇ ਸਮੇਂ ਤੱਕ ਇਕੱਠਾ ਕਰਿਆ ਜਾਵੇ ਤਾਂ ਯੂਰੀਆ ਅਮੋਨੀਆ 'ਚ ਬਦਲ ਜਾਂਦਾ। ਕੰਚ, ਸਟੀਲ, ਤੇਲ ਦੇ ਧੱਬੇ ਵਰਗੇ ਬਹੁਤ ਸਾਰੀਆਂ ਚੀਜ਼ਾਂ ਦੀ ਸਫਾਈ ਦੇ ਲਈ ਅੱਜ ਕੱਲ੍ਹ ਜਿਨ੍ਹਾਂ ਪਦਾਰਥਾਂ ਦੀ ਵਰਤੋਂ ਹੁੰਦੀ ਹੈ, ਉਹਨਾਂ 'ਚ ਇੱਕ ਅਮੋਨੀਆ ਵੀ ਹੁੰਦਾ ਦੋਸਤੋ। ਹੁਣ ਮੋਹੀ ਕੁਮਾਰ ਦੇ ਅਨੁਸਾਰ ਪਾਣੀ 'ਚ ਅਮੋਨੀਆ ਕਾਸਟਿਕ ਦੀ ਤਰ੍ਹਾਂ ਕੰਮ ਕਰਦਾ, ਇਸ ਲਈ ਪਿਸ਼ਾਬ ਦੀ ਵਰਤੋਂ ਜਾਨਵਰਾਂ ਦੀ ਖੱਲ ਨੂੰ ਨਰਮ ਕਰਨ ਤੇ ਟੈਨ ਕਰਨ ਲਈ ਕਰੀ ਜਾਂਦੀ ਹੈ। ਹੁਣ ਜਾਨਵਰਾਂ ਦੀ ਖੱਲ ਨੂੰ ਪਿਸ਼ਾਬ 'ਚ ਭਿਉਂ ਕੇ ਰੱਖਣ ਦੇ ਨਾਲ ਚਮੜੇ ਦੇ ਕਾਮਿਆਂ ਦੇ ਲਈ ਚਮੜੀ ਤੋਂ ਵਾਲ ਅਤੇ ਮਾਸ ਦੇ ਟੁਕੜੇ ਕੱਢਣਾ ਸੌਖਾ ਹੋ ਗਿਆ ਸੀਗਾ। ਉਹ ਕਹਿੰਦਾ, ਲਿਖਦਾ ਕਿ ਗੰਦਗੀ ਔਰ ਤੇਲ ਦੇ ਦਾਗ ਜੋ ਕਿ ਥੋੜ੍ਹੇ ਤੇਜ਼ਾਬੀ ਹੁੰਦੇ ਆ, ਅਮੋਨੀਆ ਦੀ ਵਰਤੋਂ ਨਾਲ ਇਹਨਾਂ ਨੂੰ ਬੜਾ ਸੌਖੇ ਤਰੀਕੇ ਨਾਲ ਹਟਾਇਆ ਜਾ ਸਕਦਾ। ਪਿਸ਼ਾਬ ਦੇ ਨਾਲ ਨਾ ਸਿਰਫ ਸਫੇਦੀ, ਚਿੱਟਾਪਣ ਤੇ ਚਮਕ ਆਉਂਦੀ, ਬਲਕਿ ਰੰਗ ਵੀ ਨਿਖਰਦਾ। ਓ ਐਫ ਰੋਬਿਨਸਨ ਆਪਣੀ ਕਿਤਾਬ ਮਾ ਲਿਖਦਾ ਕਿ ਪਿਸ਼ਾਬ ਨੂੰ ਬਾਲਟੀਆਂ 'ਚ ਭਰ ਕੇ ਉਸ ਸਮੇਂ ਤੱਕ ਧੁੱਪ 'ਚ ਰੱਖਿਆ ਜਾਂਦਾ ਸੀ ਜਦੋਂ ਤੱਕ ਪਿਸ਼ਾਬ ਸਟਰੇਲਾਈਜ਼ ਨਾ ਹੋ ਜਾਵੇ ਔਰ ਅਮੋਨੀਆ 'ਚ ਨਾ ਬਦਲ ਜਾਵੇ। ਹਿਸਾਬ ਲਾ ਲਓ। ਹੁਣ ਦੋਸਤੋ, ਨਿਕੋਲਸ ਸੋਕਿਕ ਨੇ ਵੈਨਕੂਵਰ ਮਤਲਬ ਕਿ ਸੰਨ 'ਚ ਪ੍ਰਕਾਸ਼ਿਤ ਇੱਕ ਲੇਖ ਲਿਖਿਆ ਕਿ ਅਮੋਨੀਆ ਦੇ ਕਾਰਨ ਹੀ ਪ੍ਰਾਚੀਨ ਰੋਮ ਦੇ ਲੋਕ ਆਪਣੇ ਦੰਦਾਂ ਨੂੰ ਚਮਕਾਉਣ ਦੇ ਲਈ ਪਿਸ਼ਾਬ ਦੀ ਵਰਤੋਂ ਕਰਦੇ ਸੀਗੇ। ਪਰ ਰੋਮਨ ਫੌਜ ਅਤੇ ਰੋਮਨ ਕਲਾਤਮਕ ਚੀਜ਼ਾਂ ਤੇ ਖੋਜ ਕਰਨ ਵਾਲਾ ਡਾਕਟਰ ਮਾਈਕ ਬਿਸ਼ਪ, ਉਹ ਕਹਿੰਦਾ ਕਿ ਸਾਰੇ ਰੋਮਨ ਵਾਸੀਆਂ ਨੇ ਇੱਦਾਂ ਕੀਤਾ ਹੋਵੇ ਇਹ ਸੰਭਵ ਨਹੀਂ। ਔਰ ਕੈਟਲਸ ਨਾਮ ਦਾ ਇੱਕ ਕਵੀ, ਇਹਨੇ ਆਪਣੀ ਇੱਕ ਕਵਿਤਾ ਦੇ ਵਿੱਚ ਅਜਿਹਾ ਕਰਨ ਦੇ ਲਈ ਕਿਸੇ ਦਾ ਮਜ਼ਾਕ ਵੀ ਉਡਾਇਆ। ਇਤਿਹਾਸਕਾਰ ਅਤੇ ਮਾਰਸਿਟ ਕਾਲਜ ਵਿੱਚ ਦਰਸ਼ਨ ਦੇ ਪ੍ਰੋਫੈਸਰ ਜੋਸ਼ੂਆ ਜੋਸ਼ੂਆ ਜੇ ਮਾਰਕ, ਉਹ ਲਿਖਦਾ ਕਿ ਪ੍ਰਾਚੀਨ ਰੋਮ ਦੇ ਵਿੱਚ ਧੋਬੀ, ਜਿਨ੍ਹਾਂ ਨੂੰ ਫੁੱਲਰਸ ਕਿਹਾ ਜਾਂਦਾ ਸੀਗਾ, ਕੱਪੜਿਆਂ ਦੀ ਸਾਫ਼ ਸਫਾਈ ਕਰਨ ਦੇ ਲਈ ਤੇ ਉਹਨਾਂ ਨੂੰ ਚਮਕਾਉਣ ਦੇ ਲਈ ਕੁਦਰਤੀ ਬਲੀਚਿੰਗ ਏਜੰਟ ਦੇ ਰੂਪ 'ਚ ਬੰਦੇ ਅਤੇ ਜਾਨਵਰਾਂ ਦੇ ਪਿਸ਼ਾਬ ਦੀ ਵਰਤੋਂ ਕਰਦੇ ਸੀਗੇ। ਹੁਣ ਇੱਦਾਂ ਕਰਨ ਲਈ ਉਹਨਾਂ ਨੂੰ ਅਪਮਾਨਜਨਕ ਨਜ਼ਰਾਂ ਨਾਲ ਵੇਖਿਆ ਜਾਂਦਾ ਸੀ। ਹਾਲਾਂਕਿ ਉਸ ਜ਼ਮਾਨੇ 'ਚ ਕਈ ਇੱਦਾਂ ਦੇ ਧੋਬੀ ਤੇ ਜੋ ਕਿ ਕਾਮਯਾਬ ਸੀ ਤੇ ਉਹਨਾਂ ਨੂੰ ਇਸ ਕੰਮ ਦੇ ਲਈ ਕਾਫੀ ਜ਼ਿਆਦਾ ਪੈਸੇ ਮਿਲਦੇ ਸੀਗੇ। ਦੂਜੇ ਪਾਸੇ ਪ੍ਰਾਚੀਨ ਰੋਮ ਤੇ ਖੋਜ ਕਰਨ ਵਾਲਾ ਇਤਿਹਾਸਕਾਰ ਬੀ ਕੇ ਹਾਰਵੇ, ਉਹ ਇਹਦੇ ਬਾਰੇ ਲਿਖਦਾ ਕਿ ਧੋਬੀਆਂ ਨੂੰ ਉਹਨਾਂ ਦੇ ਕੰਮ 'ਚ ਪਿਸ਼ਾਬ ਦੀ ਵਰਤੋਂ ਕਰਨ ਕਰਕੇ ਨਫ਼ਰਤ ਭਰੀਆਂ ਨਜ਼ਰਾਂ ਨਾਲ ਵੇਖਿਆ ਜਾਂਦਾ ਸੀ, ਪਰ ਦੂਜੇ ਪਾਸੇ ਉਹ ਰੋਮ ਦੇ ਸਭ ਤੋਂ ਵੱਧ ਤਨਖਾਹ ਹਾਸਲ ਕਰਨ ਵਾਲੇ ਪੇਸ਼ੇਵਰਾਂ 'ਚੋਂ ਇੱਕ ਸਨ।
ਤਾਂ ਕਈ ਧੋਬੀ ਕਹਿੰਦੇ ਆਰਾਮਦਾਇਕ ਜ਼ਿੰਦਗੀ ਬਤੀਤ ਕਰਦੇ ਸਨ ਤੇ ਆਪਣੇ ਮਜ਼ਦੂਰਾਂ ਨੂੰ ਵੀ ਚੰਗਾ ਪੈਸਾ ਦਿੰਦੇ ਸੀਗੇ। ਉਹਨਾਂ ਦੇ ਲਈ ਪਿਸ਼ਾਬ ਇੰਨਾ ਕੀਮਤੀ ਸੀ ਕਿ ਇਹਦੀ ਖਰੀਦ ਅਤੇ ਵਿਕਰੀ ਤੇ ਟੈਕਸ ਲਾਇਆ ਗਿਆ। ਤਾਂ ਲਾ ਲਓ ਹਿਸਾਬ ਹੁਣ। ਰੋਮਨ ਲੋਕ ਨਾ ਤਾਂ ਆਪਣੇ ਘਰਾਂ 'ਚ ਨਹਾਉਂਦੇ ਸੀ ਤੇ ਨਾ ਹੀ ਕੱਪੜੇ ਧੋਂਦੇ ਸੀ, ਇਸ ਲਈ ਉਹਨਾਂ ਨੂੰ ਆਪਣੇ ਕੱਪੜੇ ਸਾਫ਼ ਕਰਾਉਣ ਲਈ ਧੋਬੀਆਂ ਕੋਲ ਜਾਣਾ ਪੈਂਦਾ ਸੀ। ਉਸ ਤੋਂ ਬਾਅਦ ਧੋਬੀਆਂ ਦੀ ਦੋਸਤੋ ਮਤਲਬ ਕਿ ਦੱਸਦੇ ਆਪਾਂ ਤੁਹਾਨੂੰ, ਪਹਿਲਾਂ ਦੱਸੀਏ ਪ੍ਰੋਫੈਸਰ ਜੋਸ਼ੂਆ ਬਾਰੇ। ਪ੍ਰੋਫੈਸਰ ਜੋਸ਼ੂਆ ਲਿਖਦਾ ਕਿ ਮਿਸਰ ਅਤੇ ਯੂਨਾਨ 'ਚ ਵੀ ਧੋਬੀਆਂ ਦੀ ਹੋਂਦ ਦੇ ਸਬੂਤ ਮਿਲੇ। ਉਹ ਕਹਿੰਦਾ ਕਿ ਧੋਬੀਆਂ ਦੀ ਕੋਸ਼ਿਸ਼ ਹੁੰਦੀ ਸੀ ਕਿ ਉਹ ਜਨਤਕ ਪਖਾਨਿਆਂ ਤੋਂ ਜਿੰਨਾ ਹੋ ਸਕੇ ਓਨਾ ਜ਼ਿਆਦਾ ਪਿਸ਼ਾਬ ਇਕੱਠਾ ਕਰ ਸਕਣ, ਔਰ ਇਸ ਪਿਸ਼ਾਬ ਨੂੰ ਇੱਕ ਵੱਡੇ ਭਾਂਡੇ 'ਚ ਪਾਇਆ ਜਾਂਦਾ ਸੀ ਤੇ ਫਿਰ ਇਹਦੇ 'ਚ ਕੱਪੜੇ ਭਿਉਂ ਕੇ ਰੱਖੇ ਜਾਂਦੇ ਸੀ। ਕੁੱਲ ਲੋਕਾਂ ਨੂੰ ਇਹਨਾਂ ਕੱਪੜਿਆਂ ਨੂੰ ਮਸਲਦੇ ਹੋਏ ਇਹਨਾਂ ਤੇ ਚੱਲਣ ਲਈ ਕਿਹਾ ਜਾਂਦਾ ਸੀਗਾ। ਤਾਂ ਇਹਦੇ ਨਾਲ ਕਹਿੰਦੇ ਆਧੁਨਿਕ ਵਾਸ਼ਿੰਗ ਮਸ਼ੀਨ ਦੀ ਤਰ੍ਹਾਂ ਹੀ ਕੱਪੜਿਆਂ ਤੇ ਦਬਾਅ ਬਣਾ ਕੇ ਉਹਦੇ 'ਚੋਂ ਗੰਦਗੀ ਤੇ ਦਾਗ ਧੱਬੇ ਦੇ ਨਿਸ਼ਾਨ ਸਾਫ਼ ਕੀਤੇ ਜਾਂਦੇ ਸੀ। ਕੱਪੜਿਆਂ ਨੂੰ ਸਾਫ਼ ਕਰਨ ਦਾ ਇਹ ਤਰੀਕਾ ਲੰਮੇ ਸਮੇਂ ਤੱਕ ਜਾਰੀ ਰਿਹਾ। ਰੋਮਨ ਸਾਮਰਾਜ ਦੇ ਪਤਨ ਤੋਂ ਬਾਅਦ ਵੀ ਲੋਕ ਉਦੋਂ ਤੱਕ ਆਪਣੇ ਕੱਪੜੇ ਇਸੇ ਤਕਨੀਕ ਨਾਲ ਧੋਂਦੇ ਰਹੇ ਜਦੋਂ ਤੱਕ ਪਿਸ਼ਾਬ ਦੀ ਜਗ੍ਹਾ ਸਾਬਣ ਨੇ ਨਾ ਲੈ ਲਈ। ਜਦ ਤੱਕ ਸਾਬਣ ਨਹੀਂ ਆਇਆ, ਜਦ ਤੱਕ ਐਵੇਂ ਹੀ ਧੋਂਦੇ ਸੀ ਇਟਲੀ ਵਾਲੇ। ਹੁਣ ਸਾਈਮਨ ਵਰਨੀਜ਼ ਅਤੇ ਸਾਰਾ ਬੈਸਟ ਨੇ ਇਸ ਵਿਸ਼ੇ ਤੇ ਇੱਕ ਪੇਪਰ ਲਿਖਿਆ। ਉਹ ਕਹਿੰਦੇ ਕਿ ਪਿਸ਼ਾਬ ਨੂੰ ਇੱਕ ਤਰਲ ਸੋਨਾ ਦੱਸਿਆ ਉਹਨਾਂ ਨੇ ਵੀ ਤਰਲ ਸੋਨਾ ਇਹ, ਔਰ ਇਹ ਵੀ ਲਿਖਿਆ ਕਿ ਇਹਦੀ ਵਰਤੋਂ ਚਮੜੇ ਨੂੰ ਨਰਮ ਬਣਾਉਣ ਤੇ ਕੱਪੜਿਆਂ ਤੇ ਉੱਨੀ ਕੱਪੜਿਆਂ ਦੀ ਸਫਾਈ ਅਤੇ ਰੰਗਾਈ ਲਈ ਕੀਤੀ ਜਾਂਦੀ ਸੀ। ਅਠਾਰਾਂ ਸੌ ਪੰਜਾਹ ਦੇ ਸਾਲਾਂ ਤੱਕ ਕੱਪੜਿਆਂ ਨੂੰ ਰੰਗਣ ਤੇ ਉਹਨਾਂ ਨੂੰ ਸਾਫ਼ ਕਰਨ ਦੇ ਲਈ ਪਿਸ਼ਾਬ ਅਮੋਨੀਆ ਦਾ ਇੱਕ ਬੇਸ਼ਕੀਮਤੀ ਸਰੋਤ ਬਣਿਆ ਰਿਹਾ। ਹੁਣ ਦੋਸਤੋ ਪਿਸ਼ਾਬ ਤੇ ਟੈਕਸ ਦੀ ਗੱਲ ਕਰਦੇ ਹਾਂ। ਰੋਮਨ ਸਮਰਾਟ ਨੀਰੋ ਜਿਹੜਾ ਹੁੰਦਾ, ਜਿਹੜਾ ਬਾਂਸਰੀ ਵਜਾਉਂਦਾ ਸੀ, ਨੀਰੋ ਨੇ ਪਿਸ਼ਾਬ ਤੇ ਲੱਗੇ ਟੈਕਸ ਨੂੰ ਖਤਮ ਕਰਤਾ ਸੀ, ਪਰ ਉਹਦੇ ਉੱਤਰਾਧਿਕਾਰੀ ਵੈਸਪਾਸੀਅਨ ਇਹਨੇ ਇਹਨੂੰ ਮੁੜ ਕੇ ਬਹਾਲ ਕਰਤਾ, ਫੇਰ ਲਾਤਾ ਟੈਕਸ ਇਹਨੇ ਪਤੰਦਰ ਨੇ। ਹੁਣ ਜਿਹੜੇ ਇਤਿਹਾਸ ਦੇ ਪੁਰਾਤੱਤਵ ਵਿਗਿਆਨ ਦੀ ਪੜ੍ਹਾਈ ਕਰਦੇ ਆ ਕਰਟ ਰੀਡਮੈਨ, ਉਹ ਕਹਿੰਦਾ ਕਿ ਲੋਕਾਂ ਨੇ ਇਹਦਾ ਵਿਰੋਧ ਕੀਤਾ, ਜਿਹਦੇ ਕਾਰਨ ਨੀਰੋ ਨੇ ਛੇਤੀ ਉਹ ਪਿਸ਼ਾਬ ਦੀ ਵਿਕਰੀ ਤੇ ਟੈਕਸ ਨੂੰ ਰੱਦ ਕਰਤਾ। ਸੈਮੂਅਲ ਮੈਕੌਕਸ ਇਹ ਲਿਖਦਾ ਕਿ ਨੀਰੋ ਨੇ ਆਪਣੀਆਂ ਨੀਤੀਆਂ ਦੇ ਨਾਲ ਪੂਰੇ ਸਾਮਰਾਜ ਨੂੰ ਦਿਵਾਲੀਆ ਬਣਾ ਦਿੱਤਾ ਸੀ। ਸੀਨੇਟ ਨੇ ਨੀਰੋ ਨੂੰ ਲੋਕਾਂ ਦਾ ਦੁਸ਼ਮਣ ਐਲਾਨਿਆ ਸੀ, ਇਸ ਲਈ ਉਹਨੇ ਖੁਦਕੁਸ਼ੀ ਕਰ ਲਈ ਸੀ ਤੇ ਰੋਮ 'ਚ ਘਰੇਲੂ ਜੰਗ ਛਿੜ ਗਈ ਸੀ। ਇਸੇ ਹਫੜਾ ਦਫੜੀ ਦੇ ਮਾਹੌਲ ਦਰਮਿਆਨ ਵੈਸਪਾਸੀਅਨ ਦਾ ਉਭਾਰ ਹੋਇਆ। ਉਹ ਆਮ ਜਨਤਾ ਦਾ ਇੱਕ ਅਜਿਹਾ ਸੇਵਕ ਸੀ ਜਿਹਨੂੰ ਉਹਨਾਂ ਦੀਆਂ ਵਿੱਤੀ ਜ਼ਿੰਮੇਵਾਰੀਆਂ ਤੇ ਫੌਜੀ ਮੁਹਿੰਮਾਂ ਲਈ ਜਾਣਿਆ ਜਾਂਦਾ ਸੀ। ਜਦ ਕਹਿੰਦੇ ਵੈਸਪਾਸੀਅਨ ਸਮਰਾਟ ਬਣਿਆ ਤਾਂ ਉਹਨੂੰ ਪਤਾ ਲੱਗਿਆ ਕਿ ਸ਼ਾਹੀ ਖਜ਼ਾਨਾ ਤਾਂ ਖਾਲੀ ਹੈ। ਤਾਂ ਕਰਟ ਰੀਡਮੈਨ ਦੇ ਅਨੁਸਾਰ ਆਪਣੇ ਸ਼ਾਸਨ ਦੇ ਦਹਾਕੇ ਦੇ ਦੌਰਾਨ ਉਹ ਰੋਮ ਦੀ ਵਿੱਤੀ ਪ੍ਰਣਾਲੀ ਨੂੰ ਸੁਧਾਰਨ ਵਿੱਚ ਸਫਲ ਰਿਹਾ ਸੀ। ਵੈਸਪਾਸੀਅਨ ਦਾ ਕਹਿਣਾ, ਉਹ ਕਹਿੰਦਾ ਕਿ ਉਹਨਾਂ ਦੇ ਸਾਹਮਣੇ ਟੈਕਸ ਮਾਲੀਏ ਨੂੰ ਤਿੰਨ ਗੁਣਾ ਕਰਨ ਦੀ ਚੁਣੌਤੀ ਸੀ, ਇਸ ਲਈ ਨੀਰੋ ਦੀ ਤਰ੍ਹਾਂ ਉਹਨੇ ਇਹਨੂੰ ਹਟਾਇਆ ਨਹੀਂ। ਔਰ ਇਸ ਟੈਕਸ ਦੇ ਵਿਰੋਧ 'ਚ ਉਹ ਲੋਕ ਖੜ੍ਹੇ ਸਨ ਜੋ ਕਿ ਪਿਸ਼ਾਬ ਤੋਂ ਪੈਸੇ ਕਮਾ ਰਹੇ ਸਨ।
ਅਜਿਹੇ ਲੋਕਾਂ 'ਚ ਜਾਨਵਰਾਂ ਦੀ ਚਮੜੀ ਦਾ ਕੰਮ ਕਰਨ ਵਾਲੇ, ਕਹਿ ਲਈਏ ਵੀ ਕੱਪੜਾ ਮਜ਼ਦੂਰ, ਧੋਬੀ, ਇਹ ਸ਼ਾਮਲ ਸੀ। ਉਹਨਾਂ ਨੇ ਕਹਿੰਦੇ ਜਿਹੜੀਆਂ ਜਨਤਕ ਪਖਾਨੇ ਆ, ਪਬਲਿਕ ਟੋਇਲਟਾਂ, ਇਹਨਾਂ ਦਾ ਨਾਂ ਬਦਲ ਕੇ ਵੈਸਪਾਸੀਅਨ ਰੱਖਤਾ ਸੀ। ਵੈਸਪਾਸੀਅਨ ਤੋਂ ਬਾਅਦ ਵੀ ਇਟਲੀ 'ਚ ਜਿਹੜੇ ਜਨਤਕ ਪਖਾਨੇ ਆ, ਇਹਨਾਂ ਨੂੰ ਵੈਸਪਾਸੀਆਨੋ ਤੇ ਫਰਾਂਸ ਵਿੱਚ ਵੈਸਪਾਸੀਅਨ ਕਿਹਾ ਜਾਂਦਾ ਰਿਹਾ। ਦੇਖ ਲਓ, ਜਦੋਂ ਸਾਲ ਉਨਾਸੀ 'ਚ ਕਹਿੰਦੇ ਵਾਸਪੀ ਜਿਹੜਾ ਵੈਸਪਾਸੀਅਨ ਹੈ ਇਹਦੀ ਮੌਤ ਹੋਈ, ਤਾਂ ਉਸ ਸਮੇਂ ਤੱਕ ਰੋਮ ਇੱਕ ਅਮੀਰ ਦੇਸ਼ ਬਣ ਗਿਆ ਸੀ। ਉਹਨਾਂ ਦੇ ਸ਼ਬਦ ਪੇਕੂਨੀਆ ਨਾਨ ਓਲੇਟ ਨੂੰ ਇਤਾਲਵੀ 'ਚ ਅੱਜ ਵੀ ਪੈਸੇ ਦੀ ਅਹਿਮੀਅਤ ਦਾ ਜ਼ਿਕਰ ਕਰਨ ਦੇ ਲਈ ਵਰਤਿਆ ਜਾਂਦਾ। ਇਸ ਲਈ ਕੋਈ ਫਰਕ ਨਹੀਂ ਪੈਂਦਾ ਹੈ ਕਿ ਇਹ ਆਉਂਦਾ ਕਿੱਥੋਂ। ਤਾਂ ਦੋਸਤੋ, ਇਹ ਸੀ ਅੱਜ ਦੀ ਵੀਡੀਓ ਇਟਲੀ ਵਾਲਿਆਂ ਦੀ। ਪਿਸ਼ਾਬ ਦੇਖੋ ਕਿੰਨਾ ਮਹਿੰਗਾ ਸੀਗਾ ਉਹਨਾਂ ਲਈ ਤੇ ਟੈਕਸ ਠੋਕਦਾ ਤਾ ਉਹਨਾਂ ਤੇ। ਸੋ ਇਹ ਸੀ ਜਾਣਕਾਰੀ ਅੱਜ ਦੀ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ 'ਚ, ਦਿਓ ਆਗਿਆ, ਸਤਿ ਸ਼੍ਰੀ ਅਕਾਲ।